ਇੱਕ ਮਾਮੇ ਦੀ।
ਮਾਮੇ ਦੀ ਯਾਰ ਤੁਸੀਂ ਨਾ ਕਰਾਓ ਯਾਰ
ਮਾਮੇ ਦੀ ਵੀ ਲਾਉਣੀ ਆ। ਇੱਕ ਬਾਬਾ ਜੀ ਦੀ ਆ ਇੱਕ
ਕਿਹੜੇ ਲੈਣੇ
ਨਹੀਂ ਸਾਨੂੰ ਔਲਕ ਨੇ ਮਾਰ ਲਿਆ ਉਦਾਂ।
ਚੀ ਓਏ ਜਿੱਦਾਂ ਅਕਬਰ ਨੂੰ ਟੱਟੀਆਂ ਲੱਗੀਆਂ ਹੁੰਦੀਆਂ।
ਕੀ ਲਾਵਾ
ਅਸੀਂ ਤੁਸੀਂ ਆਪ ਗਾਹਾਂ ਹੋ ਕੇ ਲੈ ਲਓ ਵਧੀਆ ਵਧੀਆ ਸਮਾਨ ਆ ਕੀ
ਨਹੀਂ ਨਹੀਂ ਇੰਨੇ ਪੈਸੇ ਨਹੀਂ ਬਣਾਉਣੇ ਭੈਣ ਮਾਈਆਂ ਲਾਉਣਾ ਸੀਗਾ ਉੱਥੇ ਫੱਟੇ ਤੇ ਇੱਟ ਤੇ ਰੱਖ ਰੁੱਕ ਕੇ ਲਾ
ਵਧੀਆ ਹੀ ਲੈਣਾ ਆ।
ਐਟ ਤੇ ਰੱਖ ਕੇ ਲਾ ਲੈਣਾ ਅਸੀਂ ਐਵੇਂ
ਲੈਣਾ
ਦੱਸ
ਹੀ ਪੈਸੇ ਖਰਚਣੇ ਆ
ਹਾਏ ਹਾਏ ਐਟ ਤੇ ਕੌਣ ਰੱਖਦਾ ਪੁੱਤ?
ਫੇਰ ਅਸੀਂ ਔਲਕ ਕੀ ਕਰਦਾ
ਔਲਕ ਹੀ ਆ ਇਹ ਹੋਰ ਕੀ ਆ। ਇਹਨੂੰ ਤਾਂ ਦੂਆ
ਲੈ ਮੈਨੂੰ ਫੜਾ ਦੇ
ਹੈ ਦੱਸ ਤੂੰ ਸਮਝਦਾ ਹੀ ਨਹੀਂ।
ਗੋਹਾ ਆ ਉੱਥੇ ਉਹ ਗੋਹਾ ਲੈ ਕੇ ਨਾ ਜਾਵੇ ਉੱਥੇ ਨਾ ਬਹਿ ਜਾਵੇ।
ਉਹ ਲਾ ਨਾ ਇਹ ਇੰਨਾ ਨਹੀਂ ਗੋਲ ਲੈਣਾ ਉਹ ਮੇਰੀ ਗੱਲ ਸੁਣੋ ਪਹਿਲਾਂ
ਕਹਿੰਦਾ ਮੈਂ ਟੋਕਰੇ ਤੇ ਬਹਿ ਕੇ ਲਵਾਉਣਾ ਮਾਈਆਂ।
ਲਵਾ ਲਈ
ਸੈਂਪਲ ਜਿਹਾ ਫੱਟਾ ਲੈ ਲਓ ਉੱਥੇ ਥਾਲ ਲੈ ਲਓ ਇਹੀ ਹੁੰਦਾ ਯਾਰ।
ਭਾਜੀ ਤੁਹਾਡਾ ਮਾਈਆਂ ਕਿੱਦਾਂ ਲੱਗਾ ਸੀ?
ਕੀ ਮਾਸੀ ਪਾ ਐਵੇਂ ਹੀ ਸਮਾਨ ਕੀ ਲੈਣਾ ਘਰੇ ਯਾਰ ਘਰੇ ਥਾਲ ਹੈ ਨਹੀਂ ਕਿਤੇ।
ਅੱਛਾ ਲੈਣਾ ਕਾਤੇ ਨਹੀਂ? ਲੈ ਲੈ ਉਹ ਥਾਲ ਥੋੜੋ ਲੈਣੇ ਆ।
ਫੇਰ ਕਿਹੜੇ ਲੈਣੇ
ਨਹੀਂ ਸਾਨੂੰ ਔਲਕ ਨੇ ਮਾਰ ਲਿਆ ਉਦਾਂ। ਦੁਖੀ ਕੀਤਾ ਹੋਇਆ ਲੈਣ ਵੀ ਨਹੀਂ ਦਿੰਦਾ ਕੁਛ।
ਜਿਹ ਚ ਪਾਣੀ ਮਾਰਨਾ ਉਹ ਗੜ ਵੀ।
ਗੜ ਵੀ ਲੈ ਲਈ ਆ।
ਅਲੀ ਕਲਗੀਆਂ ਹੋਰ ਦੇ ਉੱਪਰ
ਤੇਲ ਵਾਲੀ ਸ਼ੀਸ਼ੀ ਸੌਰਮੇਦਾਨੀ
ਘਰੇ ਹੈ ਨਹੀਂ
ਸੁਰਮੇ ਦਾ ਨਹੀਂ ਮਿਲ
ਨਹੀਂ
ਆ ਹੈਗੀ ਆ ਤੇਲ ਵਾਲੀ।
ਉਹ ਤਾਂ ਹਲਦੀ ਫ- ਫੇਰ ਫਿਰ ਇਹ ਕੰਮ ਨਹੀਂ ਨਾ ਅਲੀ ਜੀ
ਆ ਹੈਗੀ ਆ ਗੜਬੀ ਆ ਹੈਗਾ ਗਲਾਸ ਦੁੱਧ ਪਿਲਾਉਣ ਨੂੰ ਆ ਹੈਗੀ ਪਲੇਟ ਤਾਂ
ਦੁੱਧ ਉਹਨੇ ਕਦੇ ਉਦਾਂ ਨਹੀਂ ਜ਼ਿੰਦਗੀ ਚ ਪੀ ਕੇ ਵੇਖਿਆ ਸਾਰੀ ਉਮਰ ਚੋਇਆ ਹੀ ਆ।
ਸੰਦੀਪ ਨੂੰ ਕਲਗੀ ਦੇਖ ਲੈ ਸੰਦੀਪ ਕਲਗੀ ਦੇਖ ਲੈ
ਹੂੰ ਹੁਣ ਜਦੋਂ ਪੀਣ ਦਾ ਟਾਈਮ ਆਇਆ ਹੁਣ ਪੈਸੇ ਵੇਂਦਾ
ਅਲੀ ਉੱਪਰ ਹੋਰ ਦੇ
ਨਹੀਂ ਉੱਥੇ ਖੜ ਜਾ ਜਾ ਕੇ
ਕੌਣ
ਆ ਲਓ ਜੀ
ਕੀ ਹੋਇਆ ਤੈਨੂੰ ਓਏ ਯਾਰ ਬਹੁਤ ਖਿਜੀ ਰਹਿੰਦੀ ਖਿਜੀ
ਕੌਣ ਉੱਥੇ ਖੜ ਜਾ
ਉਹ ਤੂੰ ਕੁੱਟ ਨਾ ਖਾ ਲੈ।
ਆ
ਨਾ ਕਲਗੀ ਆ ਸੋਹਣੀ।
ਇੱਕ ਮਿੰਟ ਭਾਜੀ ਤੂੰ ਦੱਸ ਕਿਹੜੀ ਕਲਗੀ ਸੋਹਣੀ ਆ ਆਹ ਸੋਹਣੀ ਆ।
ਕਿਤੇ ਚੁੰਨੀ ਚੜਾਵੇ ਕਰ ਲੈਂਦਾ ਚੰਗਾ ਨਹੀਂ ਸੀ
ਆ ਕਲਗੀ ਦੇਖ ਤੂੰ।
ਇਹ ਮਿਲਣੀ ਵਾਸਤੇ ਮਿਲਣੀ ਵਾਸਤੇ
ਆਹ ਸੋਹਣੀ ਆ ਕਲਗੀ ਹਨਾ।
ਆ ਭਾਜੀ ਜਿਹੜੀ ਮਰਜ਼ੀ ਕਲਗੀ ਮਿਲ ਜਾਣੀ ਇਹਨੂੰ ਤੁਸੀਂ ਭਾਵੇਂ ਪਾ ਕੇ ਦੇਖ ਲਓ ਇੱਕ ਸਾਈਡ ਬਰੋਚ ਆਣਾ ਇਹ
ਇਹ ਭਾਈ ਕੁੜਤਾ ਪਜਾਮਾ ਪਾਉਣਾ ਮੈਂ ਸ਼ੇਰਵਾਨੀ ਨਹੀਂ ਪਾਉਣੀ
ਭਾਈ ਤਾਂ ਵੀ ਚੱਲ ਜਾਣਾ ਨਾ ਹਾਰ ਤਾਂ ਪੈਣਾ ਹੀ ਹੈ ਨਾ ਗਲੇ 'ਚ।
ਉਹ ਏਦਾਂ ਅਕਬਰ ਲੱਗਦਾ ਸੱਚੀ ਓਏ।
ਕੀ ਲਾਵਾ
ਜਿੱਦਾਂ ਅਕਬਰ ਨੂੰ ਟੱਟੀਆਂ ਲੱਗੀਆਂ ਹੁੰਦੀਆਂ। ਮੈਂ ਕਿਹਾ ਏਦਾਂ ਜਿੱਦਾਂ ਅਕਬਰ ਨੂੰ ਟੱਟੀਆਂ
ਨਹੀਂ
ਆਹੋ ਮੈਂ
ਲੱਗੀਆਂ ਹੁੰਦੀਆਂ
ਲੋ ਪਾਉਣੀ ਵੀ ਸ਼ੇਰਵਾਨੀ ਆ ਸ਼ੇਰਵਾਨੀ ਪਾਉਣੀ ਆ। ਕੁੜਤੇ ਪਜਾਮੇ ਨਾਲ ਸਜਣਾ ਵੀ ਨਹੀਂਗਾ ਸ਼ੇਰਵਾਨੀ ਪਾਉਣੀ ਆ।
ਕੀ ਮੈਂ ਕੁੜਤਾ ਪਜਾਮਾ ਪਾਉਣਾ ਮੈਂ ਹੁਣ ਦੱਸਤਾ।
ਇਹ ਯਾਰ
ਮੈਂ ਸ਼ੇਰਵਾਨੀ
ਏਦਾਂ ਲੱਗਦਾ ਜਿੱਦਾਂ ਅਕਬਰ ਨੂੰ ਟੱਟੀਆਂ ਲੱਗੀਆਂ ਹੁੰਦੀਆਂ।
ਅਲੀ ਇਹ ਨਾਲ ਦੇ
ਅੱਛਾ
ਆ ਕਲਗੀ ਤਾਂ ਦੇਖ ਲਓ
ਦਰਜਨ ਇੱਕ ਹੋਰ ਚੱਕ ਲਿਆ ਨਾ ਉਹ ਚੋਂ ਛੇ ਕੱਢ ਦੇ।
ਏਦਾਂ
ਕਿੱਦਾਂ ਲੱਗਦਾ
ਖੋਲੀ ਹਾਂਜੀ ਦੇ ਲੈ
ਲੱਗਦਾ ਜਿੱਦਾਂ ਅਕਬਰ ਨੂੰ ਟੱਟੀਆਂ ਲੱਗੀਆਂ
ਨਾ this is
ਆ ਲਓ ਭਾਈ ਇਹ ਚੱਲਦੇ ਆ। ਇੱਕ ਕਲਗੀਆਂ ਇਹਦਾ ਸਿੰਗਲ ਲੈਣੀ ਹੈ ਅਲੱਗ ਤੋਂ ਕਲਗੀਆਂ
ਨਹੀਂ ਕਲਗੀ ਮਾੜੀ ਜਿਹੀ ਸੋਹਣੀ ਜਿਹੀ ਦਿਖਾ ਦੇ ਬਸ
ਭਾਈ ਇਹ ਕਲਗੀਆਂ ਡਿਜ਼ਾਈਨ ਹੀ ਹੈ ਸਾਰੇ ਆ ਦੇਖੋ।
ਆ ਭਾਈ ਆਹ ਸਾਂਭਿਓ ਪਹਿਲਾਂ।
ਜਿਹੜੀ ਭਾਜੀ ਮਾਸੀ ਨੇ ਕਹਿ ਤਾ ਬਸ ਉਹੀ ਡਨ ਆ।
ਇਹਦੇ ਚ
ਮੈਂ ਤਾਂ ਭਾਈ ਆਹ ਸੋਹਣੀ ਲੱਗੀ।
ਹੋਰ ਦੂਜੀ ਨਹੀਂ ਕੋਈ ਕੱਢਣੀ।
ਇਹਦਾ ਹਾਰ ਦੇਖ ਲਓ ਇਹਦਾ ਵੀ ਹਾਰ ਨਾਲ ਹੀ ਹੈ ਸੇਮ ਮੈਚਿੰਗ ਆ ਦੇਖੋ।
ਓ ਯਾਰ ਤੁਸੀਂ ਮਿਲਣੀ ਵਾਲੇ ਹਾਰ ਆ ਯਾਰ ਅਗਲਾ ਕਿਹੜਾ ਉੱਥੇ ਮਿਲਣੀਆਂ ਦੇ ਕੇ ਇੱਥੇ ਲੈ ਲਓ ਸਿੰਪਲ ਜਿਹਾ ਹਾਰ ਬਸ।
ਆਹ 6000 ਕੱਢ
ਘਰੇ ਫੁੱਲ ਲੱਗੇ ਉਹਦੇ ਤੋੜ ਕੇ ਬਣਾ
ਵਾਹ ਯਾਰ।
ਨਾ ਸਾਈਜ਼ ਆਇਆ ਨਾ ਇਹਦਾ ਡਿਜ਼ਾਈਨ
ਆਹ ਲਿਆ ਤਾਂ ਗੁਲਾਬੀ ਆ ਗੁਲਾਬ ਦੇ ਫੁੱਲ ਆਏ
ਕੀ ਉਹ ਗੁਲਾਬ ਦੇ ਉਹ ਯਾਰ ਭਾਈ ਉਹ ਸਿੰਪਲ ਜਿਹਾ ਹਾਰ ਦੇ ਦਿਓ ਜਿਹੜੇ ਉਹ ਫੋਟੋਆਂ ਦੇ
ਹੋਰ ਇੱਕ ਚੀਜ਼ ਕੀ ਕਹਿੰਦੇ ਤੁਸੀਂ
ਉਹ ਆ ਗਈ।
ਫੋਟੋਆਂ ਤੇ ਪੈਂਦੇ ਆ।
ਚੰਗਾ ਭਲਾ ਗੋਹਾ ਗੋਹਾ ਚੱਕ ਮਾਰਦਾ
ਆਪਣੇ ਤੋਂ ਸਟਾਰ ਲਵਾਉਣ ਨੂੰ ਫਿਰਦਾ।
ਬਟਨ ਵਾਲੇ ਛੇ ਕੱਢਦੇ ਹਾਰ ਚੋਂ ਇਹਨਾਂ ਨੂੰ
ਇਹ ਕੀ ਆ? ਮੈਨੂੰ ਪੁੱਛੇ ਤੋਂ ਬਗੈਰ ਕੁਛ ਲਾਓ ਨਾ ਬਸ।
ਤੈਨੂੰ ਤਾਂ ਕੋਈ ਪੁੱਛਦਾ ਨਹੀਂ।
ਦਿਖਾਲ ਮੈਨੂੰ ਹੁਣ ਵੀਰੇ ਆ ਲੈ ਸਕਦੇ ਆ ਅਸੀਂ ਅਸੀਂ ਆ
ਭਾਈ ਸੈਂਪਲ ਜਿਹਾ ਦਿਖਾ ਦੇ ਸਾਰਾ ਕੁਝ ਸੈਂਪਲ ਜਿਹਾ।
ਆ ਲੈ ਸਕਦੇ
ਸਿੰਪਲ ਹੀ ਆ ਭਾਈ ਇਹ ਉਹ ਭਾਈ
ਮਹਿੰਗਾ ਨਾ ਹੋਵੇ ਮੇਰਾ ਭਰਾ।
ਹਾਏ ਹਾਏ ਉਹ ਤੋੜ ਗੁਰਜੀਤ ਇਦਾਂ ਦੇ
ਹਾਂ
ਇਹ ਤਾਂ ਹੁਣੇ ਅਜੀਬ ਕੱਢ ਮੰਡੀ ਜੀ।
ਲੈਣੇ ਆ। ਇਦਾਂ ਦੇ ਲੈਣੇ ਆ।
ਮਾਸੀ ਆਦੇ ਇਦਾਂ ਇਦਾਂ ਪਾਣੀ ਇਹ ਬਾਹਰ। ਇਹ ਪ- ਪਹਿਲਾਂ ਬਾਹਰ ਸਕਦੇ ਤਾਂ ਕੋਈ ਚੱਕਰ ਤਾਂ ਨਹੀਂ ਕਿਉਂ ਨਹੀਂ ਮੈਂ
ਹਾਂ ਰਹਿਣ ਦੀ ਹਜੇ ਨਹੀਂ ਬਾਹਰ ਤੂੰ ਉਦੋਂ ਹੀ ਬਾਹਰ
ਤੇ ਬਾਬੇ ਬੈਠੇ ਆ ਭਾਈ ਕਾ ਗੜਬੀ ਚ ਗੜਬੀ ਚ ਕਿਹੜਾ ਬਾਬੇ ਬੈਠੇ
ਇਹ ਚ ਕਿਹੜਾ ਪਾਣੀ ਆ ਇਹ ਤਾਂ ਉਦਾਂ ਵੀਹ ਵਾਰੀ ਉਹ ਵਾਰ ਕੇ ਦੇਖਦੇ ਨੇ ਇਦਾਂ ਮਾਸੀ ਪੀ ਕੇ ਪੀ ਲਵਾਂ।
ਭਾਈ ਮੇਨ
ਆਹ
ਯਾਰ ਆਏ ਦੇ ਵਿੱਚ ਕੀ ਕਰਨਾ?
ਇਹ ਚ ਦੁੱਧ ਪੀਣਾ ਜਿਹੜਾ ਤੂੰ
ਇਹ ਚ ਦੁੱਧ ਪੀਣਾ ਆ
ਗੜਵੇ 'ਚ ਪਾਣੀ ਪਾਣਾ ਮਾੜਾ
ਜਿਹੜਾ ਤੂੰ ਹੁਣ ਤੱਕ ਕਦੇ ਪੀਤਾ ਨਹੀਂ
ਕੋਈ ਆ ਮੈਂ ਝੂਠ ਨਹੀਂ ਕਿਸੇ ਦੀ ਪੀਂਦਾ।
ਕੋਈ ਗੱਲ ਨਹੀਂ ਪੀਣੀ ਪੈਣੀ ਆ।
ਹਾਏ ਓ ਰੱਬਾ ਮੇਰੇ ਆ
ਹਾਏ ਹਾਏ ਮੈਂ ਨਹੀਂ ਕਿਸੇ ਦੀ ਵੀ ਪੀਣੀ ਸਿੱਧੀ ਗੱਲ ਆ।
ਇਹ ਨਹੀਂ ਪੀਣੀ
ਉਹ ਆਹੀ ਨਹੀਂ ਪੀਂਦੇ ਕਿਸੇ ਦੀ ਝੂਠ।
ਅਸੀਂ ਇਹਨਾਂ ਦੀ ਝੂਠ ਨਹੀਂ ਪੀਣੀ ਤੈਨੂੰ
ਆ
ਇਹ ਕਿਹੜਾ ਬੁਰਸ਼ ਕਰਦਾ?
ਦੱਸਦੇ ਆ
ਮੈਂ ਕੋਈ ਮੈਂ ਲਾਈਕ ਨਹੀਂ ਕਰਦਾ ਕਿਸੇ ਦੀ ਝੂਠ ਪੀਣੀ I don't like this
ਮੇਰੀ ਗੱਲ ਸੁਣ ਉਹ ਪੀੜੀ ਹੋ ਰਿਹਾ ਹੋ ਰਿਹਾ।
ਨਹੀਂ ਨਹੀਂ ਪੀੜੀ ਲਾਲ ਹੀ ਦਊਂਗਾ ਤੁਹਾਨੂੰ ਮੈਂ ਆਹ ਦੇਖੋ ਬਈ ਲਾਲ
ਨਹੀਂ ਪੀੜੀ ਲਈ ਨਹੀਂ ਲਾਲੇ ਲੈਣੀ।
ਮੇਰੀ ਗੱਲ ਸੁਣ ਸਾਰੀ ਉਮਰ ਮੱਝਾਂ ਵਾਲੇ ਫੱਟੇ ਤੇ ਬਹਿ ਕੇ ਉੱਤੇ ਯਾ ਮੈਂ ਮੈਂ ਨਹੀਂ ਮਾਲ ਉਹ ਆ ਉਹੀ ਸਹੀ ਆ, ਉਹਨੂੰ ਫੱਟੇ ਨੂੰ ਕੀ
ਉਹ ਜਿਹਤੇ ਬਹਿ ਕੇ ਧਾਰਾਂ ਚੋਂਦਾ ਹੁੰਦਾ ਉਹੀ ਉਹੀ ਫੱਟੀ ਸਹੀ ਸੀ।
ਉਹ ਔਲਕਾ ਉਹ ਔਲਕਾ ਹਟ ਜਾ ਲੇਖੇ ਲੈਣੋਂ।
ਹੋਇਆ ਆ ਉਹ ਆ ਆ ਕਲਗੀ
ਚੱਲ
ਕਲਗੀਆਂ ਹੀ ਹੈ
ਨਹੀਂ ਸੋਹਣੀ।
ਭਾਈ ਇਹ ਸਾਰੀ ਕਲਗੀਆਂ ਲੱਗੀਆਂ ਏਦਾਂ ਵੱਡੇ ਬਰੋਚ ਲੈਣੀ ਸਿੰਗਲ ਇਹ ਅਲੱਗ ਕਲਗੀਆਂ ਨਹੀਂ ਹਾਰ ਅਲੱਗ ਲੈਣਾ ਪੈਣਾ ਆਹ ਮੈਚਿੰਗ ਚ ਆਣੀ
ਲੈ ਮੈਂ ਜਾਣੀ ਆਪਾਂ ਦਸਤਾਰ ਬੰਨਣੀ ਆ ਤੇ ਉਹਦੇ ਤੇ ਕਲਗੀ ਕਿਹੜੀ ਸੋਹਣੀ ਲੱਗੂਗੀ
ਭਾਈ ਦਸਤਾਰ ਤੇ ਚੱਲਦੀਆਂ ਇਹ ਇਹ ਦਸਤਾਰ ਵਾਸਤੇ ਹੀ ਹੈ ਸਾਰੀਆਂ ਕਿਉਂਕਿ ਮੋਤੀ ਵਾਲੀ ਲੜੀ ਜਿੱਦਾਂ ਹੁੰਦੀ ਨਾ ਸਾਈਡ ਤੇ
ਇਹ ਦਸਤਾਰ ਤੇ ਪੁੱਤ ਚੱਲਦੇ
ਜਾਣੀ ਮੈਂ ਛੇ ਸੂਟ ਬਾਨੀ ਨਹੀਂ ਪਾਉਣੀ।
ਭਾਈ ਸਮਝਦੇ ਨਹੀਂ ਜੇ ਹਾਰ ਨਹੀਂ ਪਾਉਣਾ ਉਹ ਤੁਹਾਡੀ ਵਿਸ਼ ਆ।
ਮੈਂ ਪਾਉਣਾ ਮੈਂ ਸਿੰਪਲ ਰਹਿਣਾ ਮੈਂ ਨਹੀਂ ਐਵੇਂ ਓਵਰ ਐਕਟਿੰਗ
ਸਿੰਪਲ ਰਹਿਣਾ ਵੀ ਆਹ ਚੀਜ਼ ਏਦਾਂ ਹੀ ਪਾਓ ਕੱਲੀ ਬਸ ਕੱਲੀ ਆਹ ਚੀਜ਼ ਲਓ ਜੀ
ਮੈਂ ਕਹਿੰਦੀ ਜਿਹੜੇ ਕੱਚੇ ਟੰਗੇ ਉਹੋ ਹੀ ਪਾ ਕੇ ਚੱਲ ਜਵੇ
ਨਹੀਂ ਮੈਨੂੰ ਆਹ ਸੋਹਣੀ ਲੱਗੀ
ਕੀ ਮਾਸੀ?
ਜਿਹੜੇ ਕੱਚੇ ਟੰਗੇ ਉਹੋ ਹੀ ਪਾ ਕੇ ਚੱਲ
ਭਾਈ ਸੇਮ ਹੀ ਆ ਉਹ
ਨਹੀਂ ਉਹ ਕਿੱਥੇ ਗਈ
ਜਵੇ।
ਆ ਲੈ।
ਆਹ ਦੇ ਨਹੀਂ ਆਹ
ਭਾਈ ਸੇਮ ਬਰੋਚ ਆਹ ਦੇਖੋ।
ਹਾਂ ਹਾਂ ਹਾਂ
ਇਹ ਵੀ ਪੱਤੇ ਵਾਲਾ ਬਰੋਚ ਉਹ ਪੱਤੇ ਵਾਲਾ ਬਰੋਚ ਉਹ ਸੈੱਟ ਦਾ ਆ ਬਸ ਸਿੰਗਲ ਉਹ ਪਸੰਦ ਆ ਉਹ ਲੈ ਲਓ ਮੰਮੀ
ਰਾਮ ਨੂੰ ਕੀ ਆ
ਹਾਂ ਮੋਟੀ ਆ ਮੋਟੀ ਆ ਉਹ ਪਤਲੀ
ਬਹੁਤ
ਲੈ ਯਾਰ ਕਈਆਂ ਦੀਆਂ ਭੈਣਾਂ ਇਦਾਂ ਚਾਂਦੀ ਚੁੰਦੀ ਦੀ ਕਲਗੀ ਹੁੰਦੀ ਆ।
ਸੋਹਣੀ ਆ
ਬਾਕਸ ਟਾਈਪ ਇੱਥੋਂ ਕੱਟ ਦਾ ਸਾਰੀ
ਚਾਂਦੀ ਦੀ ਮੰਮਾ ਇੱਧਰ ਦਾ ਭਾਈ ਪੁੱਛ ਲੈ ਪਹਿਲਾਂ। ਮਾਸੀ ਕੀ ਕਰੀ ਜਾਂਦਾ ਉਦਾਂ
ਉਹ ਆਹ ਲੈ ਲਓ ਫੇ ਆਹ ਸੋਹਣੀ ਭੈਣ। ਇਹ ਭੈਣ।
ਮਾਸੀ ਕੀ ਪਾਉਣਾ ਹੁਣੇ ਨਹੀਂ
ਸੰਦੀਪ ਆਹ ਦੇਖ ਲੈ ਕਹਿੰਦਾ।
ਆਹ ਦੇਖੋ ਲੱਗੀ ਆਹ ਚੀਜ਼ ਆਣੀ
ਉਹ ਯਾ ਹੋਰ ਕਿਹੜੀਆਂ
ਆ ਨਹੀਂ ਸੋਹਣੀਆਂ ਲੈ
ਕਲਗੀਆਂ
ਜੱਗੋ ਵਰ ਜਿੱਦਾਂ ਦੀਆਂ ਸ਼ਕਲਾਂ
ਬਹੁਤ
ਤੁਹਾਨੂੰ ਮੈਂ ਉੱਪਰੋਂ ਕਲਗੀਆਂ
ਸਾਡੀਆਂ
ਸੋਹਣੀਆਂ ਆ
ਬਹੁਤ ਆ
ਉਦਾਂ ਦੀ ਕਲਗੀ ਲੱਗਣੀ ਆ।
ਦੇਖਿਆ
ਉੱਪਰੋਂ ਕਲਗੀਆਂ ਹੋਰ ਲਾ ਕੇ ਲਿਆ
ਇਹ ਸੋਹਣੀਆਂ ਨੇ
ਲਿਆ ਮੈਂ ਦਿਖਾਣਾ ਤੁਹਾਨੂੰ
ਚੂੜਾ ਪਵਾ ਦੋ ਮੇਰੇ ਹੋਰ ਉੱਥੇ ਕੀ ਕਲਗੀ ਅਗਲੀ ਲਾ ਲੂ ਯਾ ਡਨ ਆ।
ਨਾਈਸ ਹੈ ਨਾਈਸ ਹੈ ਚੱਲ ਠੀਕ ਹੈ ਡਨ ਹੈ ਨਾਲ
ਉਹ ਇਹੀ ਕੋ ਹੁੰਦਾ।
ਹਲੋ
ਹਲੇ ਰਿਲੀਜ਼ ਨਹੀਂ ਕਰਨਾ।
ਲੈ ਜਦੋਂ ਬੁੜੀਆਂ ਵਾਲਾ ਕੰਮ ਨੂੰ
ਅਲੀ
ਫੇ ਆਹ।
ਤੇਰਾ ਇਹ ਉਰੇ ਆ ਕੁੜੀਏ
45 ਨੰਬਰ 8 ਦਾ ਜੂੜਾ ਕੱਢ ਕੇ ਲੈ ਕੇ ਭਾਈ ਇੱਕ ਮਾੜੀ ਹੈਲਪ ਕਰੋ ਆ ਲਾ ਕੇ ਦਿਓ
ਮੇਰੇ ਸਮਾਨ ਨਹੀਂ ਪਸੰਦ ਮੈਨੂੰ ਸਮਾਨ ਨਹੀਂ ਪਸੰਦ।
ਹੈ?
ਆਹਾ।
ਮੈਂ ਮੇਰੇ ਇੱਥੇ ਪਸੰਦ ਆ ਮੈਂ ਤਾਂ ਇੱਥੋਂ ਹੀ ਲਊਂ ਬਸ।
ਮੈਂ ਕੱਲ ਕੀ ਨਹੀਂ ਲੈਣੀ ਮੇਰੇ ਨਹੀਂ ਪਸੰਦ ਗੋਪੀ
ਆਹਾ ਭਾਜੀ।
ਕਲਗੀਆਂ ਤੁਹਾਨੂੰ ਮੈਂ ਹੋਰ ਦਿਖਾਨਾ ਕਲਗੀਆਂ ਬਹੁਤ ਆ।
ਇਹਨਾਂ ਨੇ ਹਨਾ ਦੇਖੀ ਜਿੱਥੇ ਮਹਿੰਗਾ ਉੱਥੇ ਹਾਂ ਸਾਨੂੰ ਆਹ ਸਾਰਾ ਭਾਈ ਤੂੰ ਮੇਰਾ ਸੌਕਾ ਸੌਦਾ ਦਾਰ ਮੇਰਾ ਭਰਾ ਸਿੱਧੀ ਗੱਲ ਆ।
ਤੁਹਾਨੂੰ ਮੈਂ ਦਿਖਾਨਾ ਹੁਣ ਮੈਂ ਸਾਰ ਆ ਲਓ ਜੀ ਆ ਬਾਊਲ ਤੁਹਾਡਾ
ਸੀ ਹਰ ਥਾਂ ਪੈਸੇ ਦਾ ਕਲੇਸ਼ ਹਰ ਥਾਂ ਪੈਸੇ ਦਾ ਕਲੇਸ਼।
ਇਹ ਕੀ ਕਰਨਾ
ਇਹ ਕੀ?
ਬਟਨਾ ਵੀ ਲੱਗਣਾ ਮਾੜਾ ਮੋਟਾ ਚੀਜ਼ਾਂ ਲੈਣੀਆਂ ਵੀ ਪੈਂਦੀਆਂ ਕੋਈ
ਮੈਂ ਬਟਣਾ।
ਅੱਛਾ ਇਹ ਭਾਜੀ ਭਾਜੀ ਇਹਦੇ ਨਾਲ ਉਹ ਕੋਲੀ ਜਿਹੜੀ
ਚੱਕਰ ਨਹੀਂ ਹੈਗਾ ਭਾਈ ਦੇਖਿਓ ਮਾੜਾ ਜਿਹਾ। ਹਾਂਜੀ ਹਾਂਜੀ ਇਹ ਛੋਟੀ ਆ ਇਹ ਤੋਂ ਵੱਡਾ ਮਿਲ ਜਾਣਾ ਉਹ ਨਾਲ ਡੋਂਗਾ ਹੋਰ ਵੇਗਾ ਉੱਧਰ ਪਿਆ
ਅੱਛਾ ਠੀਕ
ਐਦਾਂ ਕਰਦੇ ਜਿੱਦਾਂ ਘਰ ਭਾਂਡੇ ਨਹੀਂ ਹੁੰਦੇ ਇਹਨਾਂ ਦੇ।
ਆ ਸਾਡੇ ਹੈ ਨਹੀਂ ਘਰ ਅਸੀਂ ਲੈ ਕੇ ਇਹ ਖਾਣਾ ਹੀ ਇਹਦੇ ਚ ਬਾਰੋ ਬਾਰੀ।
ਇਦਾਂ ਕਰ ਤੂੰ ਅਸੀਂ ਆਪਣੇ ਸ਼ਾਰਟ ਆਊਟ ਸਮਾਨ ਕਰੋ ਮੈਂ ਚੱਲਾਂ ਜਨਾਬ
ਮੈਂ ਇਹਦੇ ਵਿੱਚ ਤੁਹਾਡੇ ਉਹ ਬਿਸਕੁਟ ਲੈ ਕੇ ਆਇਆ ਕਰੂੰਗਾ।
ਹਾਂਜੀ
ਇਹ ਨਾਲ ਹੀ ਲੈ ਜਿਓ ਇੰਗਲੈਂਡ।
ਇਹ ਭੈਣ ਬਿਸਕੁਟ ਤੁਹਾਡੇ ਇੱਥੇ ਆਇਆ ਕਰੂ
ਉੱਥੇ ਇੰਗਲੈਂਡ 'ਚ ਲੈ ਕੇ ਆਇਆ ਕਰੂਗਾ।
ਇਹਦੇ ਛੇ ਵਾਲਾ
ਨਹੀਂ ਰਹਿਣ ਦੇ ਫਿਰ
ਮਾੜਾ ਮਾਸੀ ਦੇ।
ਆ ਲਓ ਜੀ ਆ ਲਓ ਦੇਖੋ ਕਲਗੀ।
ਹਾਂ ਸੌ ਮੈਦਾਨੀ ਦੇਖੇ ਕਿੰਨੀ ਇੱਕ ਤਾਂ ਮਿੰਟ ਹੋਇਆ।
ਤੇ ਫਿਰ ਮੈਂ
ਮੈਂ ਤਾਂ ਮੈਂ ਤੁਰ ਪੈਣਾ ਆ 5 ਮਿੰਟ ਦੇ 9 ਵਜੇ।
ਤਾਂ ਕਿਸੇ ਨੂੰ ਕੋ- ਹਾਂ।
ਆਪਣੇ ਘੰਟੇ ਦੀ ਬਾਤ ਆ। ਹਨਾ ਉੱਥੇ 10 ਵਜੇ ਤੋਂ ਪਹਿਲਾਂ ਹੋਈ ਆ।
ਤੇ ਤੂੰ ਕਿਸੇ ਨੂੰ ਕੋਈ ਇਤਰਾਜ਼ ਹੋਵੇ ਕਿਸੇ ਚੀਜ਼ ਦਾ ਕੋਈ ਸ਼ੰਕਾ ਹੋਵੇ ਬਚਾ ਸਕਦਾ ਆਪਣੀ।
ਕੋਈ ਨਹੀਂ।
ਪਾਪਾ ਜੀ ਤੁਸੀਂ ਕਿੰਨੇ ਵਜੇ ਕਹਿੰਦੇ ਆ ਬਰਾਤ ਤੋਰਨੀ
ਹਾਂਜੀ। ਅਸੀਂ ਤਾਂ ਨੌ ਵਜੇ ਇੱਥੋਂ ਤੋਰ ਕੇ ਦਸ ਵਜੇ ਪਹੁੰਚਾਉਣੀ
ਵਧੀਆ। ਐ ਠੀਕ ਆ ਠੀਕ ਆ ਨਾ ਲੇਟ ਨਹੀਂ ਆਣਾ ਆਪਾਂ।
ਦੇਖਿਆ ਰਲ ਗਿਆ ਗੁਰਜੀਤ ਨਾਲ ਨਾ ਪਾਪਾ।
ਇਹਦਾ ਕਿੱਥੇ ਲੈ ਗਿਆ ਸੀ ਪਾਪਾ?
ਹੈਂ ਮੋਗੇ
ਮਲਵਈਆਂ ਦੇ ਲੈ ਗਿਆ ਸੀ ਉਧਰ।
ਪਾਪਾ ਰਲ ਗਿਆ ਇਹਨਾਂ।
ਉਹ ਕਹਿੰਦੇ ਦੁਆਬੀਏ ਕਹਿੰਦਾ ਬੜੀ ਛੇਤੀ ਕਹਿੰਦਾ ਬਰਾਤ ਲੈ ਕੇ ਆ ਗਿਆ ਉਮੀਦ ਨਹੀਂ ਸੀ ਇਹਨਾਂ ਤੇ।
ਹਾਂ
ਸਾਢੇ ਅੱਠ ਵਜੇ ਲੈ ਗਿਆ ਸੀ।
ਹਾਂ।
ਲੈ ਆ ਮੈਂ ਸਾਂਭ ਲੂੰ।
ਮੋਗੇ ਮੋਗੇ ਲੈ ਗਿਆ
ਉਹ ਕੰਨ ਦੁਖਦਾ
ਸਹੀ ਕੀਤੀਆਂ ਮੈਂ।
ਆਹੋ।
ਰਾਤ ਦਾ ਵਿਆਹ ਸੀ।
ਹੈ
ਹੂੰ।
ਹਾਂ ਕਿੱਦਾਂ ਮੈਂ ਆਪਾਂ ਠੀਕ ਆ ਨਾ ਵੀ ਆਪਾਂ 9 ਤੋਂ ਪਹਿਲਾਂ ਤੁਰਨਾ ਤੁਰਨਾ।
ਕਿੰਨੇ ਵਜੇ? ਤੂੰ ਰੋਟੀਆਂ ਚਾਰ ਪਕਾ ਕੇ
ਹਾਂ ਨੌ ਤੋਂ ਪਹਿਲਾਂ
ਓ ਯਾਰ ਜਿਹੜੀ ਗੱਲ ਕਰਨੀ ਕਰ ਲੋ।
ਦੋ ਦੋ ਰੋਟੀਆਂ
ਤੁਸੀਂ ਤੁਸੀਂ
ਤੈਨੂੰ ਖਾਣ ਦੀ ਪਈ ਰਹਿੰਦੀ ਕਦੇ ਨਹੀਂ ਤੇਰੀ ਆ ਢਿੱਡੀ ਜੇ ਭੁੱਖੀ ਰਹਿਣ ਲੱਗਿਆ। ਓ ਸੌਰੀ ਉਧਰ ਗੁੱਸਾ। ਪਿਆਰ ਫੇਰ ਵੀ ਪ- ਓ ਓਏ ਓ ਪਿਆਰ ਪਿਆਰ ਅੰਦਰ ਜਾਗਿਆ ਅੰਦਰ।
ਨਹੀਂ ਮੰਮੀ ਗੱਲ ਜ਼ਰੂਰੀ ਕਰ ਲਓ ਪਹਿਲਾਂ
ਅਮਾਨ ਵਾਲੀ ਮੋ- ਮੋਤੀ ਵਾਂਗ ਮਾਸੀ ਪਿਘਲ ਗਈ।
ਉਹ ਤੋਂ ਹੈ ਨਾ ਤੁਸੀਂ ਇਹ ਦੇਖੋ ਕਿ ਕਿੰਨੇ ਵਜੇ ਮੁੰਡਾ ਰੈਡੀ ਹੋਵੇ।
ਗੋਪੀ ਤੂੰ ਮੈਨੂੰ 8 ਵਜੇ ਤਿਆਰ ਚਾਹੀਦਾ।
ਯਾਰ ਦੇਖੋ 8 ਵਜੇ ਦੀ ਨਹੀਂ ਗੱਲ ਸਵੇਰ ਨੂੰ ਆਪਾਂ ਉੱਠਣਾ 4 ਵਜੇ। 4 ਵਜੇ ਉੱਠ ਕੇ ਦੋ ਪਈਆਂ ਮੇਰੇ ਮੱਝਾਂ ਹੱਥ।
ਮਾਮੇ ਨੇ
ਉਹ ਕਿਸੇ ਦੇ ਹੱਥ ਪਵਾ ਦੇ ਹੁਣ
ਠੀਕ ਹੈ ਦੋ ਪਏ ਦੇਖੋ ਮੈਂ ਉੱਠੂੰਗਾ। ਜੇ ਮੰਨ ਲਾ ਗੋਹਾ ਚੱਕਣ ਨੂੰ ਬੰਦਾ ਕੋਈ ਨਾ ਮਿਲਿਆ ਫਿਰ ਮੈਂ ਗੋਹਾ ਚੱਕ ਕੇ 6 ਵਜੇ ਤੁਹਾਡੇ ਕੋਲ ਵਿਹਲਾ ਖੜਾ ਮਿਲੂੰਗਾ।
ਨਾਤਾ।
ਨਹਾਤਾ ਧੋਤਾ।
ਧੋਤਾ ਫਿਰ
ਪੱਗ ਬਣੀ ਆ।
ਆਹੋ ਪੱਗ ਬੰਨ੍ਹ ਕੇ ਕੁੜਤਾ ਪਾ ਕੇ।
ਹਜੇ ਇਹਨੇ ਨਾ ਪੱਗ ਲਈ ਨਾ ਇਹਨੇ ਕੋਟ ਪੈਂਟ ਸਮਾਇਆ ਨਾ ਇਹਨੇ ਕੁੜਤਾ ਪਜਾਮਾ ਸਮਾਇਆ।
ਯਾਰ ਮੈਨੂੰ ਤੁਹਾਡੀਆਂ ਹੀ ਨਹੀਂ ਟੈਨਸ਼ਨਾਂ ਬੇਲ ਦਿੰਦੀਆਂ ਮੈਂ ਕੀ ਕਰਾਂ ਯਾਰ?
ਤੂੰ ਆਪਣੇ ਕੱਪੜੇ ਸਮਾ ਅੱਜ।
ਚੱਲ ਤੋਰ ਤੈਨੂੰ ਗੁਰਜੀਤ ਲੈ ਕੇ ਦੇਵੇ
ਪੱਕੀ ਗੱਲ ਆ ਬਾਜੇ ਸਿੰਘ
ਹਾਂ
ਚੱਲ
ਕਿਆ ਗੱਲ ਤੁਹਾਡੇ
ਨਹੀਂ
ਚੱਲ ਚੱਲ
ਵੱਲੋਂ ਸਪਾਂਸਰ
ਨਹੀਂ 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 ਅਸੀਂ ਕੱਪੜੇ ਲੈ ਕੇ ਦੇਣੇ ਆ ਪੈਸੇ ਤੈਂ ਦੇਣੇ ਆ।
ਨਾਲ ਹੀ ਜਾਣਾ ਆ ਨਾਲ ਹੀ ਜਾਣਾ ਆ ਉਦਾਂ
ਆ ਜਾ ਭੈਣ ਜੀ ਆ ਜਾ।
ਨਹੀਂ ਤੁਸੀਂ ਮੈਨੂੰ ਇਹ ਦੱਸੋ ਮੈਂ 6 ਵਜੇ ਰਾਈਟ ਟਾਈਮ ਸਾਰਾ ਕੰਮ ਆਪਣੇ ਪਸ਼ੂ ਪਾ ਦਾ ਨਿਬੇੜ ਕੇ ਤੁਹਾਡੇ ਕੋਲ ਖੜਾ ਮਿਲੂੰਗਾ।
ਤਿਆਰ ਜਾਣੀ ਮਤਲਬ।
ਤਿਆਰ ਪਰ ਪਰ ਤਿਆਰ ਡੈਰੀ ਦੁੱਧ ਤੁਸੀਂ ਆਪ ਰੱਖਣਾ ਪਾਉਣਾ ਹੀ ਆ ਰੱਖਣਾ ਹੀ ਆ ਪਾਉਣਾ ਹੀ ਨਹੀਂ ਹੈ ਨਾ।
ਗੱਡੀ ਚ
ਹੋਰ ਕੀ ਆ ਹੋਰ ਦੱਸੋ ਤੁਸੀਂ ਕੀ ਕੀ ਚਾਹੁੰਦੇ ਆ ਨਾ
ਨਹੀਂ ਨਹੀਂ ਅਸੀਂ ਰੱਖਣਾ ਘਰੇ ਰੱਖ ਲਾਂਗੇ। ਘਰ ਸਾਡੇ ਪ੍ਰਾਹੁਣੇ ਵੀ ਆ।
ਹਾਂਜੀ ਬਸ।
ਹੋਰ ਮੇਰੇ ਤੋਂ ਕੀ ਚਾਹੁੰਦੇ?
ਬਸ ਇਹੀ ਚਾਹੁੰਦੇ ਹੁਣ ਤੂੰ ਰੈਡੀ ਹੋ ਜਾ।
ਬਸ ਜਿੱਦਾਂ ਗੁਰਜੀਤ ਕਹਿੰਦਾ ਉਹ ਤਾਂ ਕਰ
ਦੇਖੋ
ਸਾਨੂੰ 8 ਵਜੇ ਤੂੰ ਵਿਆਹ ਵਾਲੇ ਦਿਨ ਟਿਪ ਟੌਪ ਹੋ ਕੇ ਪੱਗ ਬਣਾ ਕੇ ਅਗਲੇ ਨੂੰ ਜੇਤੋਂ ਬਣਾਉਣੀ ਤਿਆਰ ਚਾਹੀਦਾ
ਮੈਂ ਕਿਹਾ ਜੀ 6 ਵੱਜ ਕੇ 20 ਮਿੰਟ ਤੇ ਮੋਟਰ ਤੇ ਨਹਾ ਲੈਣਾ ਆ 6 ਵੱਜ ਕੇ 20 ਮਿੰਟ ਤੇ ਇੱਥੇ ਤੁਹਾਨੂੰ ਮਿਲੂ ਆ ਨਹੀਂ ਨਹੀਂ ਮੈਂ ਕਦੀ ਅੰਦਰ ਸਾਰੀ
ਨਹੀਂ ਨਾ ਤਾਂ ਅੰਦਰ ਹੀ ਲਈ ਇਦਾਂ ਤਾਂ ਨਹੀਂ ਤੈਨੂੰ ਅੰਦਰ ਤਾਂ।
ਨਹੀਂ ਜਿਹੜਾ ਬਾਥਰੂਮ ਲਾਇਆ ਨਾ ਵਾ ਉਹ
ਉਮਰ ਨਹੀਂ ਨਹਾਤਾ
ਨਹੀਂ
ਭੈਣ ਜੀ
ਉਹ ਵਾਲਾ ਘਰ ਵਾਲੀ ਦਾ
ਨਹੀਂ ਜਿਹੜਾ ਮਾਮੇ ਨੂੰ ਠਾਲਣਾ ਆ
ਰਾਤ ਰਾਤ ਨੂੰ ਵੀ ਨੌ
ਮਾਮੇ ਨੇ ਠਾਲਣਾ ਨਹੀਂ
ਮਾਮਾ ਆਪ ਦਾਰੂ ਪਿਲਾ ਕੇ ਠਾ ਲੈਣਾ ਪੈਣਾ ਮੇਰੇ ਬੁੜੇ ਦਾ। ਉਹ ਤਾਂ ਆਪ ਠਾ ਲੈਣਾ ਪੈਣਾ ਲੈ
ਕੋਈ ਨਹੀਂ ਤੂੰ ਮਾਮੇ ਤੇ ਨਾ ਜਾਇਆ ਕਰ ਬਾਲਾ। ਹਾਂ ਆ ਠਾਲਣਾ ਆ।
ਮਾਮੇ ਨੇ ਜਾਣਾ ਤੇਰੇ ਨੇ ਤੈਨੂੰ ਠਾਲਣਾ
ਅਸੀਂ ਉਦੋਂ ਪੀਣਾ ਹੀ ਨਹੀਂ ਦੇਣੇ ਇਸ ਮਾਮਾ ਤਾਂ ਵਿਚਾਰਾ ਪੀਂਦਾ ਵੀ ਨਹੀਂ
ਮਾਮਾ ਕਿੱਥੇ ਆਉਣਾ ਹੈ ਮਾਮਾ ਇੱਥੇ ਆਉਣਾ ਹੈ
ਮਾਮੇ ਨੇ ਇੱਥੇ ਰੱਖਾਂਗੇ।
ਹੈਗਾ ਐਵੇਂ ਇੱਥੇ ਹੀ ਰੱਖਣਾ।
ਹਾਏ ਹਾਏ ਕਿੱਥੇ ਪਾਉਣਾ ਇੱਥੇ?
ਇੱਥੇ ਰੱਖਣਾ
ਆ ਜਿੱਥੇ ਤੈਂ ਪੈਣਾ ਉਹਦੇ ਨਾਲ ਦੇ ਮੰਜੇ ਤੇ।
ਕੀ ਗੱਲ ਵੇ
ਲੈ ਮੈਂ ਮੰਜਾ ਨਾ ਆਪਣਾ ਧਵਾਊਂ। ਮੈਂ ਨਹੀਂ ਪਾਉਣਾ ਨਾਲ
ਲੈ, ਕੀ ਗੱਲ ਆ?
ਮੈਂ ਮੇਰੇ ਬੈੱਡ ਤੇ ਪੈ ਜੂ ਮੇਰਾ ਭਰਾ ਆ ਹਰਾਮ
ਸਿੱਧੀ ਗੱਲ ਆ।
ਸਾਡਾ
ਦਾ
ਅੱਛਾ
ਮਾਮਾ
ਕਦੋਂ
ਤੂੰ ਸਹੁੰ ਖਾ ਕਿਸੇ ਦੇਵੀ ਦੇਵਤੇ ਦੀ ਤੂੰ ਆਪਣੇ ਭਰਾ ਨੂੰ ਆਪਣੇ ਬੈੱਡ ਤੇ ਉੱਥੇ ਰੱਖੂਗੀ।
ਹਾਂ
ਅਸੀਂ ਨਾਲ ਦੇ ਮੰਜੇ ਤੇ ਪਾ ਦੇਵਾਂਗੇ।
ਤੁਸੀਂ ਤੁਸੀਂ ਤਾਂ ਬਜ਼ਾਰੇ ਨੂੰ ਅੰਦਰ ਨਹੀਂ ਬਾੜਦੇ ਕੁਰਸੀ ਤੇ ਬਿਠਾ ਦਿੰਦੇ ਆ
ਥੱਪੜ ਨਾ ਖਾਈ
ਥੱਪ
ਕਦੀ ਸੋਫੇ ਤੇ ਬਿਠਾ ਕੇ ਦਿਖਾਇਆ ਸਾਜਨ ਸਾਜਨ ਕੀ
ਬੂਥਾ ਨਾ ਬਣਾਈ ਹੈ ਵੀ ਸਾਜਣਾ
ਮੈਂ ਗੋਪੀ
ਕਰੇ?
ਏਦਾਂ ਨਾ ਕਹਿ ਸਾਡੇ ਮਾਂ
ਮੈਂ ਪੁੱਛਣਾ ਮੈਂ ਤੈਨੂੰ ਪੁੱਛਣਾ ਸੀਗਾ ਕੋਈ ਰਿਜ਼ਰਵ ਮਾਮਾ ਵੀ ਹੈਗਾ
ਹੈਗਾ
ਨਾ
ਯੈਸ ਸਪੇਅਰ ਪਾਰਟ ਖੜਾ
ਹੈਗਾ
ਦੂਜੇ ਨੰਬਰ
ਕੀਤਾ ਯੈਸ
ਹਾਂ ਜੇ
ਦੂਜੇ ਨੰਬਰ ਹਾਂ ਫੇਰ ਠੀਕ ਆ
ਦੂਜੇ ਨੰਬਰ
ਜੇ ਲੱਭੇ ਨਾ
ਫੇਰ ਠੀਕ ਆ।
ਜੇ ਓਰੀਜਨਲ ਰੁੱਸ ਗਿਆ।
ਜੇ ਜੇ ਲੱਭਾ ਰੁੱਸ ਗਿਆ ਮੂੰਹ ਤੋਂ ਬਾਅਦ ਪੀ ਕੇ ਚੱਲ ਗਿਆ ਮੇਰਾ ਭਰਾ ਇੱਕ
ਫੇਰ ਹੈਗਾ।
ਉਹਨਾਂ ਉਹ
ਖੜਾ ਆ।
ਅੱਛਾ ਠੀਕ ਆ।
ਰੁੱਸ ਜਾਣਾ ਵੇਚ
ਅੱਛਾ ਦੂਸਰੀ ਗੱਲ ਇਹ ਆ ਕੋਈ ਰਿਜ਼ਰਵ ਜੀਜਾ ਵੀ ਹੈਗਾ?
ਨਹੀਂ ਹੋ
ਨਹੀਂ ਉਹ ਨਹੀਂ
ਨਾ। ਉਹ ਨਹੀਂ ਹੈਗਾ।
ਉਹ ਹੈ ਨਹੀਂ ਜੇ ਇੱਕ ਮਿੰਟ ਮੇਰੀ ਇਹ ਗੱਲ ਸੁਣੋ
ਹਾਂ
ਭੈਣ ਹੈਗੀ ਰਿਜ਼ਰਵ
ਮਿਲਣੀਆਂ ਦੱਸੋ
ਮੈਂ ਕੋਈ ਇੱਧਰ ਕਰ ਹਾਂ।
ਭੈਣ
ਮਿਲਣੀਆਂ ਦੱਸੋ।
ਮੈਂ ਤੈਨੂੰ ਦੱਸਦਾ ਮੈਨੂੰ ਡੇਢ ਘੰਟਾ ਹੋ ਗਿਆ ਨਾ ਚਲਾ ਚਾਹ ਤਾਂ ਮੈਨੂੰ ਹਲੇ ਮਿਲੀ ਨਹੀਂ
ਹਾਂ ਥੱਕ ਗਈ
ਮੈਂ ਜੂ ਤੁਸੀਂ ਮਿਲਣੀਆਂ
ਹਾਂ ਹਾਂ
ਆ ਜਾ ਇੱਧਰ ਸੀ ਆ ਜਾ
ਦੱਸੋ
ਹਨਾ
ਤੂੰ ਲਗਾ ਭੈਣ ਜੀ।
ਕੋਈ ਨਹੀਂ ਤੁਸੀਂ ਲੰਘ ਜਾਓ ਤੁਸੀਂ ਉਧਰ ਲੰਘ ਜਾਓ ਲੰਘ ਜਾਓ ਲੰਘ ਜਾਓ।
ਨਾ ਕਿ
ਤੁਸੀਂ ਦੱਸੋ ਮੈਨੂੰ ਇਹ ਦੱਸੋ ਕਿ ਆਪਣੇ ਮਿਲਣੀ ਕਿਹਦੀ ਕਿਹਦੀ ਹੋਣੀ ਆ?
ਠੀਕ ਹੈ ਠੀਕ ਹੈ ਭਾਜੀ
ਮੈਂ ਤੈਨੂੰ ਦੱਸ ਦਿੰਦਾ
ਮਿਲਣੀ
ਮੈਂ ਨਹੀਂ ਬੋਲ ਗਈ ਜੀ।
ਮੈਂ ਤੈਨੂੰ ਦੱਸ ਦਿੰਦਾ ਤਿੰਨ ਮਿਲਣੀਆਂ ਹੋਣੀਆਂ।
ਜਿਹੜੀਆਂ
ਤੂੰ ਮੈਨੂੰ ਦੱਸ ਕਿਹਦੀਆਂ ਕਰਾਉਣੀਆਂ।
ਇੱਕ ਬਾਬਾ
ਮੈਂ ਇੱਕ ਕਰਾਉਣੀ ਆ ਆਪਣੇ ਡੈਡੀ ਦੀ ਇੱਕ ਆਪਣੇ ਬਾਬੇ ਦੀ ਮੇਨ ਮਿਲਣੀ ਮੇਰੇ ਬਾਬੇ ਦੀ ਹੈ ਡੈਡੀ ਦੀ ਮਿਲਣੀ ਵੀ ਮੈਂ ਛੱਡ ਦੂੰ ਬਾਬੇ ਦੀ ਮਿਲਣੀ ਮੈਂ ਕਰਾਉਣੀ ਕਰਾਉਣੀ ਹੈ
ਹਾਂਜੀ। ਤਿੰਨ ਮਿਲਣੀਆਂ ਕਰਾਵਾਂਗੇ।
ਤਿੰਨ ਮਿਲਣੀਆਂ ਆ।
ਤਿੰਨ ਕਰਾਉਂਗਾ ਹਨਾ?
ਇੱਕ ਮਾਮਾ
ਕੀ ਗੱਲ ਮਾਮੇ ਦੀ?
ਇੱਕ ਮਾਮੇ ਦੀ।
ਮਾਮੇ ਦੀ ਯਾਰ ਤੁਸੀਂ ਨਾ ਕਰਾਓ ਯਾਰ
ਮਾਮੇ ਦੀ ਵੀ ਲਾਉਣੀ ਆ। ਇੱਕ ਬਾਬਾ ਜੀ ਦੀ ਆ ਇੱਕ ਡੈਡੀ ਦੀ ਇੱਕ ਮਾਮੇ ਦੀ ਤਿੰਨ ਮਿਲਣੀਆਂ ਬਸ।
ਮਾਮੇ ਦੀ ਹੁੰਦੀ ਹਾਂ
ਮੇਰੇ ਮੇਰੇ ਦੋ ਮਿਲਣੀਆਂ ਤਾਂ ਮੇਰੀਆਂ ਮੇਨ ਆ, ਤੀਜੀ ਹੋ ਗਈ ਨਾ ਹੋ ਗਈ ਕੋਈ ਚੱਕਰ ਨਹੀਂ
ਕੀ ਗੱਲ ਮਾਮਾ ਮੋ- ਹੁੰਦਾ ਆ ਪੁੱਤ
ਤਿੰਨ ਮਿਲਣੀਆਂ ਕਰਾਉਣੀਆਂ ਆ।
ਮਾਮੇ ਦੀ ਮਿਲਣੀ ਹੋਣੀ ਆ ਵਾ- ਪਾਪਾ ਦੱਸ।
ਜਿਹੜਾ ਰੁੱਸ ਗਿਆ ਰੁੱਸ ਗਿਆ। ਮਿਲਣੀਆਂ ਤਿੰਨ ਹੀ ਆ।
ਤਿੰਨੇ ਹੀ ਆ।
ਜੇ ਤੁਸੀਂ ਰੁੱਸ ਗਏ।
ਮੈਂ ਕਰਾਉਣੀ ਨਹੀਂ ਹੈਗੀ।
ਇਹ ਰੁੱਸਣ ਵਾਲਾ ਹੀ ਨਹੀਂ।
ਅੱਛਾ।
ਆਹਾ ਤਿੰਨ ਮਿਲਣੀਆਂ।
ਹੁਣ ਭੈਣ ਜੀ ਕਿੰਨੀਆਂ?
ਤਿੰਨ ਮਿਲਣੀਆਂ।
ਤਿੰਨ ਨਹੀਂ ਕਰਨੀਆਂ ਆਪਾਂ ਚਾਰ ਕਰਾਂਗੇ।
ਉਹ ਭਰਾ ਦੀ ਕਰ ਦਿੰਨੇ ਆ ਭਰਾ ਦੀ ਕਰ ਦਿੰਨੇ
ਭਰਾ ਦੀ ਵੀ ਕਰਨੀ
ਹਾਂ ਸੱਚ ਭਰਾ ਦੀ ਇੱਕ ਭਰਾ ਦੀ
ਭਰਾ ਚਾਰ ਮਿਲਣੀਆਂ।
ਭਰਾ ਦੀ।
ਹੈ
ਇੱਥੇ ਜੀਜੇ ਬਹੁਤ ਰਸ ਜਾਣੇ ਆ।
ਨਹੀਂ ਫੇਰ ਵਿਗੜ ਜਾਣਾ
ਉਹ ਜੀਜੇ ਬਹੁਤ ਆ
ਨਹੀਂ ਨਹੀਂ ਜੀਜੇ
ਉੱਥੇ ਬਥੇਰੇ ਆ ਜਾਣੇ
ਜੀਜੇ ਆ ਇੱਥੇ ਇਹਨਾਂ ਦੇ ਕੰਧਾਂ ਟੱਪਣੀਆਂ।
ਇੱਥੇ
ਕਿੱਥੇ ਜੀਜੇ ਬਹੁਤ ਆ?
ਜੀਜੇ ਕਹੋ ਦੋ ਸਾਡੇ ਲੜੋਏ ਵਾਲੇ।
ਮੈਂ ਚੱਲਿਆ ਵੀ ਜੀਜੇ ਬਹੁਤ ਆ ਜੀਜਾ ਇੱਕੋ ਹੀ ਆ ਇੱਕ।
ਲੈ ਲੈ ਲੜੋਏ ਵਾਲੇ ਦੋ।
ਨਹੀਂ
ਐ ਲੈ ਜੀਜਾ ਤਾਂ ਅਸੀਂ ਇੱਕੋ ਹੀ ਰੱਖਣਾ।
ਮੇਨ ਇੱਕੋ ਹੀ ਆ
ਉਹ ਲੈ ਦੋ ਆ ਯੈਸ ਉਹ
ਨੋ ਫੇ ਉਹਨਾਂ ਨੂੰ ਵਰਤੋ ਅਸੀਂ ਚੱਲੇ।
ਹਾਂ ਨਾ ਭਰੀ ਇਹ ਨਾ ਭਰੀ।
ਚੁੱਕੀ ਗਏ ਨਹੀਂ ਪਾਣਾ ਉਹਦਾ ਮੇਨ ਆ ਮੇਰੇ ਉਹ
ਇਹਨੇ ਤਾਂ ਉਹਦੇ ਹੱਥ ਜਾਂਦੇ ਜਾਂਦਾ ਇਹ ਗੱਲ ਠੀਕ ਆ
ਦੇਖਿਓ
ਓਏ ਉਹ ਪਰਚੀ ਰੱਖ ਲਈ ਕਿਤੇ ਆ ਪਰਚੀ ਫੜਾਈ ਪਤਾ ਹੱਥ ਪੇ
ਨਾਓ ਜਸਟ ਵੇਟ ਫॉर ਤੇ ਹੁਣ ਮਿਲਣੀਆਂ ਦਾ ਵੀ ਹੋ ਗਿਆ ਸਾਰਾ ਗੱਲ ਲਟਰ ਪੜ ਓਏ ਉਹ ਪਿੰਡੋਂ ਲੈ ਲਵਾਂਗੇ।
ਹਾਰ ਲੈਣ ਦੇ ਮਿਲਣੀਆਂ ਦੇ।
ਇਹ ਤਾਂ ਹੈ ਨਹੀਂ ਇਹ ਯਾਰ ਬੂਟਾਂ ਵਾਲੇ ਪਏ ਸੀ ਮੇਰੇ।
ਉਹ ਚੱਕ ਲਿਆ।
ਚਾਰ ਪੈਸੇ ਬਚਦੇ ਹੀ ਠੀਕ ਆ।
ਲੈ ਦੱਸ ਉਦਾਂ ਹੈ ਚਾਰ ਪੈਸੇ ਹੈਂ?
ਚਾਰ ਪੈਸੇ ਬਚਦੇ ਨਹੀਂ ਸਬਰ ਗੱਲ ਆ। ਏਦਾਂ ਕਰੋ।
ਹਾਂ।
ਲੇਡੀਜ਼ ਦੀ ਮਿਲਣੀ ਆਪਾਂ ਕਰਨੀ ਨਹੀਂ।
ਵਾਹ ਉਹਨਾਂ ਰੱਖਿਓ ਐਵੇਂ ਕੁੱਤ ਕਲੇਸ਼ ਜਿਹਾ ਐਵੇਂ ਮੈਨੂੰ ਪ- ਫਲਾਨੀ ਦੀ ਨਹੀਂ ਲੈਮਕੜੀ ਦੀ ਨਹੀਂ ਹੋਈ ਧੈਮਕੜੀ ਦੀ ਨਹੀਂ ਹੋਈ ਬੁੜੀਆਂ ਏਦਾਂ ਹੀ ਕਰਦੀਆਂ।
Ladies ਦੀ ਨੋ ਮੈਨ
ਗੋਪੀ ਫਿਰ ਆਈਆਂ ਤੇ ਚਾਰ ਪੈਸੇ ਬਣ ਲੈਣ ਦੇ।
ਆਡੇ ਤੁਸੀਂ ਉਦਾਂ ਲੈ ਲਿਓ ਤੁਹਾਡੇ ਨਾਲੋਂ ਕੀ ਆ ਸਾਰਾ ਵਿਆਹ ਹੀ ਤੁਹਾਡਾ ਆ ਸਾਰਾ ਵਿਆਹ ਹੀ ਤੁਹਾਡਾ ਆ।
ਤੈਨੂੰ ਅੱਧਾ ਦੇ ਦੇਣੇ ਭੈਣ ਜੀ
ਇਹ ਪਤਾ ਕਿੱਦਾਂ ਉਹ ਤਾਂ ਹੈਗਾ ਯਾਰ ਸਾਰੇ ਬਾਹਰਲੇ ਬੰਦੇ ਆ ਗੋਰੇ ਆ ਉਹਨਾਂ ਦੇ ਗੋਰਿਆਂ ਨਾਲ ਤੁਸੀਂ ਕਰਾਉਂਗੇ ਆਪਣੀਆਂ ਸ਼ਕਲਾਂ ਤਾਂ ਦੇਖੋ ਉਹ ਮਿਲਦੀ।
ਆ ਜੁੱਤੀ ਦਾ ਪਤਾ ਹੈ?
ਹਨਾ? ਉਹਨਾਂ ਦੇ
ਹੋਰ?
ਤੇਰੇ ਗੋਰਿਆਂ ਨਾਲੋਂ ਕਿਤੇ ਅਸੀਂ ਸੋਹਣੇ
ਮੇਰੇ ਜਵਾਈ ਦਾ ਉਧਰਲਾ ਚੱਲਦੀ ਆ
ਜਵਾਈ ਦਾ ਆ ਇਹ ਤਾਂ ਉਧਰ ਆ ਇਹ ਤਾਂ ਕੁੜੀ ਵਾਲੇ ਵੱਲੋਂ ਆ।
ਤੇਰੀ ਨਹੀਂ ਮੈਂ ਮੈਂ ਮਿਲਣੀ ਕਰਨੀ
ਤੁਸੀਂ ਦੱਸੋ ਤੁਹਾਡੇ ਵੱਲੋਂ ਕੋਈ ਆਰਗੈਨਿਕ ਪੀਸ ਕੋਈ ਵਾਈਟ ਕਲਰ ਦਾ ਹੈਗਾ ਜਿਹੜਾ ਮੇਕਅਪ ਤੋਂ ਬਗੈਰ ਚਮਕੇ ਹਨਾ? ਬਲਬ ਭਜਾਵੇ ਓਏ ਮਾਸੜਾ ਤੂੰ ਤੇਰੀ ਗੱਲ ਤਾਂ ਹੋਰ ਆ।
ਓਏ ਉਹ ਅਸੀਂ ਹੈਗੇ ਹੀ ਆ।
ਤੇਰੀ ਗੱਲ ਹੋਰ ਆ ਤੇਰੇ ਮੂਹਰੇ ਨਹੀਂ ਕੋਈ ਵੀ ਹੋ ਸਕਦਾ। ਤੇਰੀ ਗੱਲ ਤੈਨੂੰ ਤਾਂ ਮੈਂ ਤੇਰੇ ਤੇ ਐਪਰੀਸ਼ੀਏਟ ਆ ਮੈਂ ਤੇਰੇ ਤੇ ਦੁੱਖ ਤੇਰੇ ਸਮਝਦਾ ਆ। ਹੁਣ ਮੈਨੂੰ ਇਹ ਦੱਸੋ ਉਹਦੀ ਉਧਰ ਹੈਗੀ ਆ ਮੌਮ ਗੋਰੀ।
ਅੱਛਾ।
ਉਧਰਲੀ ਗੋਰੀ ਆ ਉਹ। ਫੇਰ ਤੁਸੀਂ ਦੱਸੋ ਤੁਹਾਡੇ ਵੱਲੋਂ ਕਿਹੜੇ ਤੁਹਾਨੂੰ ਉਹਨੇ ਕਹਿ ਦਿੰਦਾ ਪਲੀਜ਼ ਪਲੀਜ਼ do ਨਾਟ ਜੀ ਨਹੀਂ ਸੱਚੀ ਮੈਂ ਫੋਟੋ ਦਿਖਾ ਦਿੰਦਾ
ਬਾਦ ਗੋਰੀ ਆ ਉਧਰ ਦੀ ਝੂਠੇ ਬੋਲੀ ਜਾਂਦਾ ਤੇ
ਨਹੀਂ ਨਹੀਂ ਜੇ ਉਧਰੋਂ ਗੋਰੇ ਆ ਇਧਰੋਂ ਫੇਰ ਅਸੀਂ ਕਾਲੇ ਇਕੱਠੇ ਕਰਨੇ ਆ।
ਹੈਗੀ ਆ ਉਹਦੀ ਮੌਮ ਭਾਜੀ ਨੂੰ ਪਤਾ
ਹੋਰ ਦੱਸ।
ਲੈ ਹੁਣ ਤੁਸੀਂ ਮੈਨੂੰ ਹੁਣ ਸਾਰਾ ਟੱਬਰ ਬੈਠਾ ਆ ਜੇ ਕਿਸੇ ਦਾ ਸੰਖਾ ਉਹ ਵਜਾ ਸਕਦਾ ਜੇ ਕਿਸੇ ਨੂੰ ਕੋਈ ਘਾਟ ਵਾਟ ਲੱਗਦੀ ਤਾਂ ਪਛਤਾਉਂਦਾ ਲਿਜਾ ਕੇ ਇਹਨਾਂ ਨੂੰ। ਕਿਹੜੀ ਘੜੀ ਮੈਂ ਵਿਆਹੁਣ ਚੱਲ ਗਿਆ ਉੱਥੇ ਸੋਨੇ ਵਰਗਾ ਸਾਡਾ ਫੌਜੀ ਸੀ।
ਤੇ ਮੇਰੀ ਵੀ ਭੈਣ ਸੋਨੇ ਵਰਗੀ ਆ।
ਉਹ ਬਸ ਕਰਿਆ ਮਾਸੜ ਵਰਗਾ ਤਾਂ ਮੇਰਾ ਕੋਈ ਹੋਇਆ ਹੀ ਨਹੀਂ।
ਆਹੋ ਮੇਰੀ ਭੈਣ ਵਰਗਾ ਵੀ ਕੋਈ
ਅਸੀਂ ਵੀ
ਹਾਂ
ਹੋਇਆ ਨਹੀਂ।
ਸੋਨੇ ਵਰਗੇ ਹੀ ਹਾਂ ਅਸੀਂ ਵੀ
ਉਹ ਤੂੰ ਮਾਸੀ ਮਾਸ ਕਰ ਮੇਰੇ ਮਾਸੜ ਦੀ ਰੀਸ ਤੂੰ ਕਿੱਥੇ ਕਰ ਲੂੰ ਚਿੱਟਾ ਪੂਣੀ ਵਰਗਾ ਪਿਆ ਐਨ।
ਮਾਸੜ ਕੋਈ ਨਾ ਅਸੀਂ ਵੀ ਚਿੱਟੇ ਹੀ ਸੀਗੇ
ਤਾਂ ਮੈਂ ਹੁਣ ਵਿਆਹ ਕੇ ਲਿਆਈ ਏ ਗੋਰੀ ਉਦਣ ਮੈਨੂੰ ਕਹਿੰਦੀ ਵੀ ਸੀ ਮੈਨੂੰ ਮੈਨੂੰ ਗੁਰਜੀਤ ਭਾਜੀ ਨੇ ਕਿਹਾ ਵੀ ਕਹਿੰਦਾ ਸਾਡੇ ਇੱਥੇ ਗੋਰੀ ਬੀਬੀ ਆ ਨਹੀਂ ਤੇ ਚੱਲ ਛੱਡੋ। ਮੈਂ ਮੇਰੀ ਘਰ ਵਾਲੀ ਦੇ ਨਾਲ ਹੀ ਗੋਰੀ ਰਹਿੰਦੀ ਆ ਮੈਂ ਉੱਥੇ ਮਾਸੜ ਦੀ ਗੱਲ ਚਲਾਉਣਾ।
ਚਲਾ ਦੇ ਨਾਲ ਹੈਗਾ ਵੀ ਮਾਸੜ ਵਿਆਹ ਕਰਨ ਵਾਲਾ।
ਮੈਂ ਲੱਗ ਅੱਛਾ ਤੂੰ ਕੀ ਜਾਣਦੀ ਆ? ਫੌਜ ਬੋਲਦੀ ਆ ਅੰਦਰ ਪੈਨਸਲ ਆਉਂਦੀ ਆ ਤੈਨੂੰ ਤਾਂ ਐ ਛੱਡ ਦੂੰ। ਉਧਰ ਬ੍ਰਿਟਿਸ਼ ਪਾਸਪੋਰਟ ਅਗਲੀ ਕੋਲ।
ਕੋਈ ਨਾ ਲੈ ਜਾ
ਲੈ
ਚੱਲ ਹੁਣ ਸਾਨੂੰ ਜਾਲਾ ਲੈ
ਨਾ ਹੁਣ ਸਾਨੂੰ ਜਾ ਲੈਣ ਦੇ ਗੋਪੀ ਤੋਂ ਲਿਆ
ਇੱਕ ਪੱਪੀ ਪੱਪੀ ਕਰ। ਨਹੀਂ ਮੈਂ ਨਹੀਂ ਕਰਾਉਣੀ ਮਾਸੀ। ਮੈਂ ਘਰ ਵਾਲੀ ਕਰੂ ਮੇਰੀ ਮੇਰੇ ਨਾਲ ਰਾਤ ਨੂੰ ਘ- ਘ- ਘਰ ਵਾਲੀ ਕਰੂ।
ਕੀ ਆ ਮੁਸ਼ਕਾਂ ਦਾ ਮਾਸੀ ਦੇ
ਹੈ ਰਾਮ
ਹੁਣ ਦੇਖ।
ਜਾ ਚੱਲ ਜਾ ਹੁਣ। ਇਹ ਤਾਂ ਹੋਰ ਕਾਰ ਨਾ ਕਰ ਗਈ
ਮੇਰੇ ਮੁੰਡੇ ਨੂੰ ਪੈਸੇ ਪਾ ਦੇ ਕੱਪੜਿਆਂ ਨੂੰ। ਆਹੋ।
ਪੈਸੇ ਪਾ ਦੇ ਮੁੰਡੇ ਨੂੰ ਹੁਣ ਕੱਪੜੇ ਲੈਣੇ ਆ ਤੂੰ ਵੀ ਲੈ ਲੈ।
ਚਲ ਉੱਤਰ ਥੱਲੇ
ਵਿਚਾਰੇ ਨੇ ਇੱਕੋ ਹੀ ਪੈਂਟ ਪਾਈ ਹੁੰਦੀ ਮੇਰੇ ਵਾਲੀ
ਉੱਠ ਕਰ ਗੋਪੀ
ਏਦਾਂ ਕਰ। ਤੂੰ ਜਿਹੜਾ ਆਹ ਭੋਗ ਤੇ ਸੂਟ ਪਾਉਣਾ ਉਹਦੇ ਨਾਲ ਦਾ ਇੱਕ ਇਹਨੂੰ ਲੈ ਦੇ।
ਹੂੰ ਕਿਹਨੂੰ?
ਮਾਸੀ ਨੂੰ
ਮੈਂ ਖਰੇ ਕਹਿਣ ਲੱਗਾ ਉਹ ਦੇ ਕੇ ਮਨੀ ਨੂੰ ਕੱਪੜੇ ਲੈ ਲਓ
ਉਹ ਸਾਨੂੰ ਦੋਨਾਂ ਨੂੰ ਇੱਕੋ ਜਿਹਾ ਲੈ ਦੇ।
ਤਦੇ ਕਹਿਣਾ ਉਹ ਜਿਹੜਾ ਭੋਗ ਤੇ ਪਾਉਣਾ ਤੂੰ
ਹਾਂ
ਮੁੱਛਾਂ ਹੀ ਮਰੋੜੀ ਜਾਇਆ ਕਰ
ਉਹ ਵਾਲਾ ਸੂਟ ਉਹਦੇ ਨਾਲ ਦਾ ਇੱਕ ਸੂਟ ਹੋਰ ਲੈ ਲਾ।
ਲਿਆ ਹੀ ਨਹੀਂ ਮੈਂ ਭੋਗ ਵਾਲਾ।
ਕਹਿੰਦਾ ਮੋੜ ਕੇ ਨਾ
ਕਿਉਂ ਸੰਦੀਪ ਆ, ਚਾਚੀ ਲਈ ਜਿਹੜਾ ਤੂੰ ਸੂਟ ਲੈ ਲਈ ਵਿਆਹ ਤੇ। ਮਾਂ ਹੀ ਆ ਮੇਰੀ ਵੀ ਇਹ ਬਣਦਾ ਆ। ਪਰ ਹੈ ਨਾਨੀ ਆ ਅਸੀਂ ਉਹਦਾ ਹਰਾਮਖੋਰ ਹੁੰਨੇ ਆ।
ਤੇ ਮੈਂ ਵੀ ਬਥੇਰਾ ਕਰਦੀ ਹਾਂ।
ਹੁਣ ਸੁਣਾ ਦੇ ਓ ਯਾਰ ਇਹਦੇ ਸੈੱਟ ਦੇ ਪੈਸੇ ਜੋ ਜਿੰਨੇ ਬਣਦੇ ਆ ਇਹਨੂੰ ਦੇ ਦੇ ਮਿਹਨਤ ਵਾਲੀ ਗੱਲ ਆ।
ਜਿੰਨਾ ਮੈਂ ਕਰਦੀ ਹਾਂ
ਮੇਰੇ ਗਾਹ ਇਹਨੇ ਨਿਆਣਿਆਂ ਨੂੰ ਪੋਸਟਾਂ ਤੱਕ ਸੁਣਾਉਣਾ ਤੁਹਾਨੂੰ ਸੈੱਟ ਪਾਤਾ। ਸੱਚੀ ਕਹਿੰਦਾ ਮਿਹਨਤ ਕੋਈ ਹੈ ਨਾ ਤੂੰ ਪੈਰ ਦੀ ਛਾਪ ਜਿਹੀ ਪਾ ਦੇ ਤੂੰ ਰਹਿਣ ਦੇ ਸੈੱਟ ਪਾਉਣ ਨੂੰ। ਸਾਰੀ ਉਮਰ ਮੇਰਾ ਤਾਂ ਬੁੜਾ ਮੰਜੇ ਤੇ ਪੈ ਗਿਆ ਦੇਖ ਉਧਰ ਬਿਮਾਰ ਪੈ ਗਿਆ ਉਹ।
ਨਹੀਂ, ਮੈਨੂੰ ਤੂੰ ਨਹੀਂ ਸੂਟ ਤਾਂ ਤੂੰ ਕਹੀ ਜਾਂਦਾ ਮੈਨੂੰ ਪੈਸੇ ਨਹੀਂ ਦਿੱਤੇ।
ਉਹਨੂੰ ਤੁਸੀਂ ਦਸ ਸਾਲ ਸੈੱਟ ਪਾਉਣਾ ਸੈੱਟ ਪਾਉਣਾ ਨਹੀਂ
ਮੈਂ ਕਾਹਦੇ ਲਊਂਗਾ ਸੂਟ? ਉੱਥੇ ਧਾਰ ਕੀਤਾ ਆ 60 70 ਹਜ਼ਾਰ ਬਣਿਆ ਆ।
ਕਿੱਦਾਂ 60 70 ਹਜ਼ਾਰ ਬਣਿਆ ਲਾਲਾ ਸਾਹਿਬ
ਲੈ ਸੂਟ
ਲਾ ਲਾ।
ਸਿਰਫ ਇੱਕ ਭੈਣਾਂ ਨੂੰ ਸੂਟ ਸੀ।
ਲੈ ਲਾ ਲਾ ਲਾ
ਕਿੰਨੇ
ਇੱਕ ਭੈਣਾਂ ਨੂੰ ਸੂਟ ਸੀ।
ਲਾ ਸਾ ਸੁਣ ਲਾ।
ਹਾਂ ਸੁਣਾ।
ਸੁਣ ਲਾ। ਚਾਰ ਸੂਟ ਇੱਕ।
ਹਾਂ।
ਹੈਨਾ? ਜਿਹੜੇ ਭੈਣਾਂ ਵਾਲੇ।
ਹਾਂ।
ਚਾਰ ਤੇ ਬਾਅਦ ਚ ਕਿੰਨੇ ਲਿਆਂਦੇ ਆ? ਚਾਰ ਪੰਜ ਛੇ ਸੱਤ
ਸੱਤ
ਹਾਂ।
ਸੱਤ ਲਿਆਂਦੇ?
ਹਾਂ
ਸੱਤ ਸੂਟ।
ਸੱਤ ਸੱਤ ਇਹ ਹੋ ਗਏ?
ਹਾਂ।
ਹਾਂ ਸੱਤ ਇਹ ਹੋ ਗਿਆ
ਸੱਤ ਤੇ ਦੋ ਭੈਣ ਨੂੰ ਲੈ ਕੇ ਦਿੱਤੇ ਸੀ।
ਦੋ ਭੈਣ ਨੂੰ ਲੈ ਕੇ ਦਿੱਤੇ।
ਨਾ
ਹਾਂ।
ਇੱਕ ਆ ਮੈਂ ਪਾਇਆ
ਤੂੰ ਤਾਂ ਫੇਰ ਪਹਿਲੇ ਲੈ ਗਈ ਆ ਫੇਰ ਰਹਿਣ ਦੇ ਫੇਰ ਇਹਨੂੰ ਫੇਰ ਕੈਂਸਲ
ਇਹ ਬਹੁਤੇ ਮਹਿੰਗੇ ਨਹੀਂ ਪਾਏ
ਮੈਂ ਕਿਹੜਾ ਲਿਆ
ਨਹੀਂ ਫੇਰ ਤੂੰ ਦੇਖ ਲੇਖਾ ਮਾਮਾ ਧੀਆਂ ਦਾ ਰੌਲੇ ਨਾਲ ਹਿਸਾਬ ਚੰਗਾ ਲਾਲੇ ਨਾਲ ਜਵਾਬ ਚੰਗਾ।
ਸੰਦੀਪ ਭੈਣ ਕਹਿੰਦੀ ਸੀ ਮੈਂ ਸੂਟਾਂ ਦੇ ਪੈਸੇ ਦਊਂਗੀ ਜਿਹੜੀਆਂ ਭੈਣਾਂ ਦੇ ਆ। ਮੈਂ ਕੋਈ ਪੁੱਠ ਨਹੀਂ ਸੀ ਚੱਕੀ।
ਉਹਨੇ ਨਹੀਂ ਦੇਣੇ।
ਉਹਨੇ ਕਿਹਾ ਸੀ ਉਹਨੇ ਕਹਿ ਕੇ ਚੁਕਾਇਆ ਕੰਮ ਸਾਰਾ ਨਹੀਂ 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 ਫਿਰ ਉਹ ਜੋ ਹਿਸਾਬ ਬਣਦਾ ਜਿੰਨੇ ਸੂਟ ਆ ਸਾਰੇ ਉਹ ਹਜ਼ਾਰ ਹਜ਼ਾਰ ਕਰਕੇ ਸਾਲਾ ਤੇ ਮੈਨੂੰ ਠੇਕਾ ਲਿਆ ਸੀ ਨਾ ਇੱਕ ਸਾਲਾ ਮੈਂ ਵਿਆਹ ਤੇ ਵੀ ਇੰਨਾ ਖਰਚਾ ਕਰਾਂ ਉੱਤੋਂ ਦੀ ਸੂਟ ਵੀ ਮੈਂ ਭੈਣਾਂ ਨੂੰ ਲੈ ਕੇ ਦੇਵਾਂ ਮੈਨੂੰ ਹੀ ਵੇਚ ਦੋ ਕਿਤੇ ਜੇ ਮੇਰੀ ਕਿਡਨੀ ਵਿਕਦੀ ਆ।
ਉਹ 2-2000 ਰੁਪਇਆ ਕਹਿੰਦੀ ਸੀ ਉਹ ਹਜ਼ਾਰ ਹਜ਼ਾਰ 2-2000 ਕਹਿੰਦੀ ਉਹਨੂੰ ਠੇਕਾ ਲਿਖਿਆ ਆ। ਨਹੀਂ ਜੇ ਹੁਣ ਸਾਨੂੰ ਲੈ ਕੇ ਦੇਣੇ ਸੂਟ ਦੋਨਾਂ ਨੂੰ।
ਜਾਂ ਫੇਰ ਕੈਂਸਲ ਹੁਣ ਤਾਂ ਲੈ ਕੇ ਤੇ ਦੋ।
ਉਹ ਤਾਂ ਬਹੁਤ ਮਹਿੰਗੇ ਨਹੀਂ ਸੀ 7000 ਦੇ ਆਏ ਸੀ ਦੋ।
ਆਇਆ
ਅੰਮਾ ਮੈਂ ਤੈਨੂੰ ਇਹ ਗੱਲ ਦੱਸਾਂ, ਮੈਨੂੰ ਪੁੱਛ ਕੇ ਦੇਖ ਮੇਰੇ ਲਈ 100 ਰੁਪਈਆ ਵੀ ਕਰੋੜਾਂ ਨਾਲ ਦਾ ਹੁਣ ਵਿਆਹ ਦੇ ਵਿੱਚ।
ਤੇ ਨਾ ਲੈ ਕੇ ਦੇ ਗੱਲ ਖਤਮ ਕਰ ਚੱਲ ਉੱਤਰ ਲੈ ਮੁੱਕਰ ਗਿਆ ਭੈਣ
ਫਿਰ ਰਹਿਣ ਦੋ ਛੱਡੋ ਪਰਾਂ ਮਾਸੀ ਹਨਾ? ਕੋ ਤੈਨੂੰ ਮੈਂ ਰੁਮਾਲ ਰਮੂਲ ਲੈ ਦੇਣਾ ਸਿਰ ਤੇ ਬੰਨਣ ਨੂੰ ਉਹ ਤੂੰ ਬਾਜ ਮੱਥੇ ਲੋੜ ਪੈਣੀ ਆ।
ਮੁੱਕਰ ਗਿਆ।
ਹਨਾ
ਆ ਮੈਂ ਲੈਣੇ ਆ ਮਾਂ ਤੇਰੀ ਬੋਟੀ ਲੈ ਤੈਲੀ
ਤੇ ਉਹ ਤਾਂ ਲੈ
ਦੋ ਆਹੋ ਤੇਰੀ ਬੋਟੀ ਲੈ ਲੈਣਾ।
ਸੂਟ ਲੈਣ ਲੱਗੇ ਆ ਅੱਜ
ਸੂਟ ਨਹੀਂ ਮੇਰੇ ਬੋਟੀ ਸੂਟ ਪਾਉਂਦੀ ਨਹੀਂ ਪੈਂਟ ਸ਼ਰਟ ਪੈਂਟ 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 ਲੈ ਦੇ ਉਹਨੂੰ ਵਧੀਆ ਜੇ ਕੋਈ।
ਮੇਰਾ ਤਾਂ ਬਣਦਾ ਹੀ ਆ ਪੈਂਟ ਆਈ ਨੂੰ ਲੈ ਦੇਵਾਂਗੇ ਕੱਲ
ਸਕਾਲਟ ਲੈ ਦੇ ਵਧੀਆ ਜੇ ਓਏ
ਪੈਂਟ ਟੌਪ।
ਹੁਣ ਗੋਪੇ ਉੱਠ ਕਰ ਰਾਜੇ ਚੱਲ ਮੈਨੂੰ ਹੁਣ।
ਨਹੀਂ।